ਚਵਲ ਜਨਾਨੀ ਭੌਂਕੇ ਨੈੱਟ ਉੱਤੇ ਕੱਲ੍ਹ ਦੀ।
ਹੂੰ
ਇਹ ਸਹੀ ਹੈ, ਇਹ ਹਰ ਵਾਰੀ ਹਰ ਜੇ ਤੁਸੀਂ ਹਰ ਵਾਰੀ ਇਦਾਂ ਦੇ ਬਿਆਨ ਦੇਣੇ ਆ ਤਾਂ ਇਹੋ ਜਿਹਾ ਹੀ ਅੱਗੋਂ ਫਿਰ ਸਾਡੇ ਕੋਲੋਂ ਵੀ ਸੁਣੋ।
ਪਿੰਡਾਂ ਦੇ ਵਿੱਚ ਜਿਵੇਂ ਨਾ ਇੱਕ ਪਾਗਲ ਹੁੰਦਾ ਗਾ,
ਮਤਲਬ ਕੰਗਣਾ ਪਾਗਲ ਹੈ,
ਹਾਂ ਉਹ ਪਾਗਲ ਵਾਲਾ ਕੰਮ ਹੀ ਹੈ ਨਾ। ਅਸਲ ਦੇ ਵਿੱਚ ਸ਼ੁਰੂਆਤ ਤਾਂ ਕੰਗਣਾ ਨੇ ਕੀਤੀ ਹੈ ਨਾ, ਪਹਿਲਾਂ ਕੋਈ ਬੋਲਿਆ, ਉਸ ਤੋਂ ਬਾਅਦ ਕਿਸੇ ਨੇ ਉਹਦੇ ਉੱਤੇ ਰਿਐਕਸ਼ਨ ਦਿੱਤਾ।
ਏਡੇ ਵੱਡੇ ਲੀਡਰ ਦੇ ਮੂੰਹੋਂ ਇਹੋ ਜਿਹੀ ਗੱਲ ਨਿਕਲਣੀ, ਮੈਨੂੰ ਵੀ ਕਿਤੇ ਨਾ ਕਿਤੇ ਐਂ ਲੱਗਿਆ ਕਿ ਯਾਰ ਸਿਮਰਨਜੀਤ ਸਿੰਘ ਮਾਨ ਇਹ ਗਲਤ ਕਹਿ ਗਏ ਨੇ।
ਹੂੰ ਇਹ ਪਹਿਲੀ ਵਾਰ ਨਹੀਂ ਹੋਇਆ ਜਗਪ੍ਰੀਤ, ਸਿਮਰਨਜੀਤ ਮਾਨ ਨੇ ਕਈ ਵਾਰ ਅਜਿਹੀਆਂ ਗਲਤੀਆਂ ਕੀਤੀਆਂ। ਉਹਨਾਂ ਦੀ ਉਮਰ ਵੀ ਖਾਸੀ ਹੋ ਗਈ ਆ, ਹੁਣ ਇਹਨੂੰ ਇੱਕ ਤਰ੍ਹਾਂ ਇਹ ਵੀ ਸਮਝ ਸਕਦੇ ਆ ਆਪਾਂ ਵੀ ਬਈ ਉਹ ਉਮਰ ਦਾ ਕਰਕੇ ਫਰਕ ਪੈ ਜਾਂਦਾ, ਬੰਦੇ ਨੂੰ ਨਹੀਂ ਪਤਾ ਲੱਗਦਾ ਨਾ ਕੁਝ ਬੋਲਣਾ ਕੀ ਆ। ਕਿ ਮਾਨ ਸਾਹਿਬ ਉੱਥੇ ਉਹ ਬਿਆਨ ਤਾਂ ਦੇ ਗਏ, ਪਰ ਉਹਨਾਂ ਨੂੰ ਆਪ ਨਹੀਂ ਸਮਝ ਲੱਗਿਆ ਕਿ ਮੈਂ ਦੇ ਕੀ ਬੈਠਾ। ਪਤਾ ਨਹੀਂ ਇਹਦੇ ਕੀ ਅਸੀਂ ਮਾਹ ਮਾਰ ਲਏ, ਪਤਾ ਨਹੀਂ ਇਹਦਾ ਕੀ ਅਸੀਂ ਨੁਕਸਾਨ ਕਰਤਾ। ਪੰਜਾਬ ਦੀ ਧਰਤੀ ਚੰਡੀਗੜ੍ਹ ਮੋਹਾਲੀ ਦੇ ਵਿੱਚ ਰਹਿ ਕੇ ਗਈ ਆ, ਉੱਥੇ ਹੀ ਇਹਨੇ ਆਪਦੀ ਜਿਹੜੀ ਲਾਈਫ ਦੀ ਜਰਨੀ ਕਹਿ ਦਈਏ ਉਹ ਸਟਾਰਟ ਕੀਤੀ ਆ, ਸਟਰਗਲ ਕੀਤਾ, ਉੱਥੇ ਇਹ ਰਹੀ ਆ। ਇੱਕ ਵੀ ਸਾਬਤ ਕਰਦੇ ਇਹਦੇ ਨਾਲ ਕੀ ਮਾੜਾ ਹੋਇਆ।
ਰਾਜਦੀਪ, ਕੰਗਣਾ ਤੇ ਸਿਮਰਨਜੀਤ ਸਿੰਘ ਮਾਨ ਦਾ ਵਿਵਾਦ ਚੱਲ ਰਿਹਾ ਹੈ। ਪਹਿਲਾਂ ਕੰਗਣਾ ਵੱਲੋਂ ਬਿਆਨਬਾਜ਼ੀ ਹੁੰਦੀ, ਫਿਰ ਸਿਮਰਨਜੀਤ ਸਿੰਘ ਮਾਨ ਵੱਲੋਂ ਬਿਆਨਬਾਜ਼ੀ ਹੁੰਦੀ, ਹੁਣ ਫਿਰ ਕੰਗਣਾ ਦੇ ਵੱਲੋਂ ਬਿਆਨਬਾਜ਼ੀ ਹੁੰਦੀ।
ਅਸਲ ਦੇ ਵਿੱਚ ਸ਼ੁਰੂਆਤ ਤਾਂ ਕੰਗਣਾ ਨੇ ਕੀਤੀ ਹੈ ਨਾ, ਪਹਿਲਾਂ ਕੋਈ ਬੋਲਿਆ, ਉਸ ਤੋਂ ਬਾਅਦ ਕਿਸੇ ਨੇ ਉਹਦੇ ਉੱਤੇ ਰਿਐਕਸ਼ਨ ਦਿੱਤਾ, ਰਿਐਕਟ ਕੀਤਾ। ਤਾਂ ਸ਼ੁਰੂਆਤ ਕਰਨ ਵਾਲਾ ਵੀ ਜ਼ਿੰਮੇਦਾਰ ਆ ਸਭ ਤੋਂ ਵੱਡਾ, ਜਿਹਦੇ ਕਰਕੇ ਸਾਰਾ ਕੁਝ ਹੋ ਰਿਹਾ, ਜਿਹਦੇ ਕਰਕੇ ਵਿਵਾਦ ਹੋ ਰਿਹਾ। ਦੂਜੀ ਗੱਲ, ਅਸੀਂ ਸਿਮਰਨਜੀਤ ਸਿੰਘ ਮਾਨ ਦੇ ਬਿਆਨ ਦੇ ਨਾਲ ਵੀ ਮੈਂ ਸਹਿਮਤ ਨਹੀਂ ਹੈਗਾ, ਹੱਕ 'ਚ ਨਹੀਂ ਹੈਗਾ, ਕਿਉਂਕਿ ਉਹ ਇੱਕ ਬਹੁਤ ਤਜਰਬੇਕਾਰ ਸੀਨੀਅਰ ਲੀਡਰ ਨੇ, ਉਹ ਅਫਸਰ ਵੀ ਰਹੇ ਨੇ।
ਮੈਂ ਉਹੀ ਮੈਂ ਉਹੀ ਸਵਾਲ ਪੁੱਛਣਾ ਚਾਹੁੰਦਾ ਕਿ ਐਡੇ ਵੱਡੇ ਲੀਡਰ ਦੇ ਮੂੰਹੋਂ ਇਹੋ ਜਿਹੀ ਗੱਲ ਨਿਕਲਣੀ, ਮੈਨੂੰ ਵੀ ਕਿਤੇ ਨਾ ਕਿਤੇ ਐਂ ਲੱਗਿਆ ਕਿ ਯਾਰ ਸਿਮਰਨਜੀਤ ਸਿੰਘ ਮਾਨ ਇਹ ਗਲਤ ਕਹਿ ਗਏ ਨੇ।
ਹੂੰ ਇਹ ਪਹਿਲੀ ਵਾਰ ਨਹੀਂ ਹੋਇਆ ਜਗਪ੍ਰੀਤ, ਸਿਮਰਨਜੀਤ ਮਾਨ ਨੇ ਕਈ ਵਾਰ ਅਜਿਹੀਆਂ ਗਲਤੀਆਂ ਕੀਤੀਆਂ। ਪਹਿਲਾਂ ਵੀ ਅਕਸਰ ਉਹ ਆਪਣੇ ਬਿਆਨਾਂ ਦੇ ਕਰਕੇ ਵਿਵਾਦਾਂ 'ਚ ਰਹਿੰਦੇ ਨੇ, ਕੋਈ ਨਾ ਕੋਈ ਅਜਿਹਾ ਬਿਆਨ ਉਹ ਦੇ ਜਾਂਦੇ ਨੇ, ਕੁਛ ਗੱਲ ਕਹਿ ਜਾਂਦੇ ਨੇ। ਹੁਣ ਉਹਨਾਂ ਦੀ ਉਮਰ ਵੀ ਖਾਸੀ ਹੋ ਗਈ ਆ, ਹੁਣ ਇਹਨੂੰ ਇੱਕ ਤਰ੍ਹਾਂ ਇਹ ਵੀ ਸਮਝ ਸਕਦੇ ਹਾਂ ਆਪਾਂ ਵੀ ਬਈ ਉਹ ਉਮਰ ਦਾ ਕਰਕੇ ਫਰਕ ਪੈ ਜਾਂਦਾ, ਬੰਦੇ ਨੂੰ ਨਹੀਂ ਪਤਾ ਲੱਗਦਾ ਨਾ ਕੁਛ ਬੋਲਣਾ ਕੀ ਆ, ਕਈ ਵਾਰ ਕੁਛ ਮੂੰਹ ਚੋਂ ਨਿਕਲ ਜਾਂਦਾ। ਮੈਂ ਨਾ ਉਹਨਾਂ ਦਾ ਇੱਕ ਚੈਨਲ ਦੇ ਉੱਤੇ ਇੰਟਰਵਿਊ ਵੀ ਸੁਣ ਰਿਹਾ ਸੀ ਸਿਮਰਨਜੀਤ ਮਾਨ ਦਾ, ਜਿਹਨੂੰ ਸੁਣ ਕੇ ਮੈਨੂੰ ਐਂ ਲੱਗਿਆ ਕਿ ਮਾਨ ਸਾਹਿਬ ਉੱਥੇ ਉਹ ਬਿਆਨ ਤਾਂ ਦੇ ਗਏ, ਪਰ ਉਹਨਾਂ ਨੂੰ ਆਪ ਨਹੀਂ ਸਮਝ ਲੱਗਿਆ ਕਿ ਮੈਂ ਦੇ ਕੀ ਬੈਠਾ, ਮੈਂ ਬੋਲ ਕੀ ਬੈਠਾ, ਕਿਉਂਕਿ ਉਹ ਡਿਫੈਂਸ ਕਰ ਰਹੇ ਸੀ ਜਦੋਂ ਆਪਣੇ ਬਿਆਨ ਨੂੰ, ਤਾਂ ਉਹ ਡਿਫੈਂਸ ਵੀ ਨਹੀਂ ਕਰ ਪਾਏ। ਜੋ ਉਹਨਾਂ ਨੇ ਗੱਲ ਕਹੀ ਕਿ ਭਾਈ ਕੰਗਣਾ ਨੂੰ ਰੇਪ ਦਾ ਤਜਰਬਾ ਹੋਊਗਾ, ਇਹਨੂੰ ਪੁੱਛ ਲਵੋ। ਉਹ ਇੰਟਰਵਿਊ 'ਚ ਕਹਿ ਰਹੇ ਸੀਗੇ ਕਿ ਸਾਈਕਲ ਚਲਾਉਣ ਵਾਲੇ ਨੂੰ ਸਾਈਕਲ ਚਲਾਉਣ ਦਾ ਤਜਰਬਾ ਹੁੰਦਾ, ਰੇਪ ਵਾਲੇ ਨੂੰ ਰੇਪ, ਮਤਲਬ ਕਿ ਉਹ ਇਹ ਵੀ ਕਲੀਅਰ ਨਹੀਂ ਕਰ ਪਾਏ ਵੀ ਉਹਨਾਂ ਨੇ ਜੋ ਬਿਆਨ ਦਿੱਤਾ ਉਹ ਕੀ ਦਿੱਤਾ, ਕਿ ਕੰਗਣਾ ਨੂੰ ਰੇਪ ਕਰਨ ਦਾ ਤਜਰਬਾ ਜਾਂ ਕੰਗਣਾ ਨੂੰ ਰੇਪ ਕਰਵਾਉਣ ਦਾ ਤਜਰਬਾ। ਇੱਥੋਂ ਤੱਕ ਵੀ ਗੱਲ ਕਲੀਅਰ ਨਹੀਂ ਹੋਈ। ਸਿਰਫ ਇੰਨਾ ਕੁ ਬਿਆਨ ਆ ਕਿ ਭਾਈ ਕੰਗਣਾ ਰਣੌਤ ਨੂੰ ਰੇਪ ਦਾ ਤਜਰਬਾ, ਉਹਨੂੰ ਜਾ ਕੇ ਪੁੱਛ ਲਵੋ।
ਕੀ ਤਜਰਬਾ ਇਹ ਵੀ ਕਲੀਅਰ ਨਹੀਂ ਕਰ ਸਕੇ।
ਪਰ ਮੈਂ ਵਾਪਸੀ ਆਉਣਾ ਚਾਹਣਾ ਕੰਗਣਾ ਦੇ ਬਿਆਨ ਤੋਂ ਬਾਅਦ, ਜੋ ਕੰਗਣਾ ਨੇ ਕਿਹਾ, ਹਾਲਾਂਕਿ ਉਹ ਬਹੁਤ ਸਾਰੇ ਫਾਲਤੂ ਮਤਲਬ ਵਾਹੀਆਤ ਬਿਆਨ ਦਿੰਦੇ ਰਹਿੰਦੇ ਨੇ ਅਕਸਰ, ਬਤੌਰ ਐਮਪੀ ਉਹਨਾਂ ਨੂੰ ਕੀ ਮਾੜੀ ਮਾੜੀ ਮੋਟੀ, ਹਾਲਾਂਕਿ ਹੁਣ ਤਾਂ ਬੀਜੇਪੀ ਨੇ ਵੀ ਕਹਿਤਾ ਵੀ ਉਹ ਕੋਈ ਵੀ ਮੁੱਦੇ ਤੇ ਨਹੀਂ ਗੱਲ ਕਰਨਗੇ, ਜਿਹੜੇ ਪਾਰਲੀਮੈਂਟ 'ਚ ਕੋਈ ਵੀ ਮੁੱਦੇ ਉੱਠਣਗੇ ਉਹਦੇ 'ਚ ਕੰਗਣਾ ਰਣੌਤ ਨਹੀਂ ਬੋਲਣਗੇ।
ਹੂੰ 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 ਹੂੰ
ਹਲੇ ਵੀ ਉਹਨਾਂ ਨੂੰ ਇਹ ਸਮਝ ਨਹੀਂ ਹੈ ਕਿ ਇਹ ਪ੍ਰਮੋਸ਼ਨ ਦੇ ਜ਼ਰੀਏ ਕਿ ਮਤਲਬ ਕੰਗਣਾ ਕੀ ਸਾਬਿਤ ਕੀ ਕਰਨਾ ਚਾਹੁੰਦੀ ਹੈ।
ਅਸਲ 'ਚ ਨਾ ਜਗਪ੍ਰੀਤ, ਆਪਣੇ ਨਾ ਪਿੰਡਾਂ ਦੇ ਵਿੱਚ ਜਿਵੇਂ ਨਾ ਇੱਕ ਪਾਗਲ ਹੁੰਦਾ ਗਾ, ਗਲੀਆਂ ਦੇ ਵਿੱਚ ਫਿਰਦਾ ਰਹਿੰਦਾ, ਉਹ ਹਰ ਇੱਕ ਨੂੰ ਵੱਟੇ ਮਾਰਦਾ, ਹਰ ਇੱਕ ਨੂੰ ਬੋਲਦਾ, ਹਰ ਇੱਕ ਦੇ ਨਾਲ ਜਾ ਕੇ ਉਹ ਪੰਗੇ ਲੈਂਦਾ, ਲੜਦਾ, ਕਹਿੰਦਾ ਖਾਮ ਮੈਂ ਕੌਣ ਆ ਕਿ ਮੈਂ ਖਾਮ ਖਾ।
ਮਤਲਬ ਕੰਗਣਾ ਪਾਗਲ ਹੈ।
ਹਾਂ, ਉਹ ਪਾਗਲ ਵਾਲਾ ਕੰਮ ਹੀ ਹੈ ਨਾ, ਵੂਮਨ ਚੇਅਰਮੈਨ ਨੇ ਵੀ ਕਹਿਤਾ।
ਮਤਲਬ ਤੁਹਾਡੇ ਤੁਹਾਡੇ ਐਗਜ਼ਾਮਪਲ ਦੇ ਰਾਹੀਂ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਪਾਗਲ ਵੱਟੇ ਮਾਰਦਾ ਰਹਿੰਦਾ ਰਹਿੰਦਾ, ਉਹ ਕੰਗਣਾ ਪਾਗਲ ਹੈ।
ਹੂੰ ਬਿਲਕੁਲ, ਮੈਂ ਨਹੀਂ ਕਹਿ ਰਿਹਾ ਇਹ ਗੱਲ, ਮੈਂ ਇਹ ਗੱਲ Punjab women commission chairman person ਵੀ ਕਹਿ ਰਹੇ ਨੇ, ਉਧਰ ਹਰਿਆਣਾ ਵਾਲੇ ਵੀ ਕਹਿ ਰਹੇ ਨੇ, ਹਰ ਇੱਕ ਬੰਦਾ ਅੱਜ ਇਹ ਗੱਲ ਕਹਿ ਰਿਹਾ, ਕਿਉਂਕਿ ਜਿਸ ਤਰੀਕੇ ਦੇ ਦੇਖੋ ਖੁਦ ਉਹਦੀ ਪਾਰਟੀ ਬੀਜੇਪੀ ਦੇ ਪ੍ਰਧਾਨ ਜੇਪੀ ਨੱਡਾ ਨੇ ਤਲਬ ਕਰਤਾ ਉਹਨਾਂ ਨੂੰ, ਉਹਨਾਂ ਦੀ ਪਾਰਟੀ ਦੇ ਲੀਡਰ ਕਹਿ ਰਹੇ ਨੇ ਕਿ ਇਹ ਇਹਨੂੰ ਪਤਾ ਨਹੀਂ ਲੱਗਦਾ ਕਿਹੜਾ ਚੱਕ ਕੇ ਬਿਆਨ ਦੇਣਾ ਕਿਹੜਾ ਨਹੀਂ ਦੇਣਾ। ਤੁਸੀਂ ਇੱਕ ਰਿਸਪੈਕਟਡ ਅਹੁਦੇ ਦੇ ਉੱਤੇ ਬੈਠੇ ਹੋ, ਤੁਸੀਂ ਲੋਕਾਂ ਦੀ ਨੁਮਾਇੰਦਗੀ ਕਰ ਰਹੇ ਹੋ, ਤੁਸੀਂ ਲੋਕ ਸਭਾ ਮੈਂਬਰ ਹੋ, ਦੁਨੀਆ ਦੀ ਸਭ ਤੋਂ ਵੱਡੀ ਪਾਰਲੀਮੈਂਟ, ਦੇਸ਼ ਦਾ ਸਭ ਤੋਂ ਵੱਡਾ ਸੰਵਿਧਾਨ ਆ ਸਾਡਾ, ਤੁਸੀਂ ਉਹਦੇ ਮੈਂਬਰ ਹੋ। ਤੁਸੀਂ ਉਹਦੇ ਮੈਂਬਰ ਹੋਣ ਦੇ ਬਾਵਜੂਦ ਯਾਰ ਕਿ ਅਜਿਹੇ ਅਜਿਹੇ ਬਿਆਨ ਦਿੰਦੇ ਹੋ, ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ। ਖੁਦ ਇੱਕ ਔਰਤ ਹੋ ਕੇ ਉਹ ਦੇਖਦੇ ਨਹੀਂ ਕਿ ਵੀ ਅਸੀਂ ਮੈਂ ਦੇਸ਼ ਦੀਆਂ ਸਾਡੀਆਂ ਹੋਰ ਔਰਤਾਂ ਬਾਰੇ ਕੀ ਬਿਆਨ ਦੇ ਰਹੀਆਂ। ਜਿਹੜੀ ਗੱਲ ਦੇ ਕਰਕੇ ਵਿਵਾਦ ਛਿੜਿਆ, ਉਹਨੇ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਕਿ ਭਾਈ ਕਿਸਾਨ ਅੰਦੋਲਨ ਦੇ ਵਿੱਚ ਤਾਂ ਰੇਪ ਹੋਏ, ਮਰਡਰ ਹੋਏ, ਦੱਸੋ ਦਿਖਾਓ ਕਿੱਥੇ ਹੋਇਆ। ਤੇਰਾਂ ਮਹੀਨੇ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਆਏ ਆ, ਤੇਰਾਂ ਮਹੀਨਿਆਂ ਦੇ ਵਿੱਚ ਬੰਦਾ ਸਾਬਿਤ ਕਰਦੇ ਕੋਈ ਆ ਕੇ ਕਿ ਉੱਥੇ ਇੱਕ ਵੀ ਰੇਪ ਹੋਇਆ ਹੋਵੇ ਜਾਂ ਕਿਸੇ ਧੀ ਦੀ ਇੱਜ਼ਤ ਦੇ ਨਾਲ ਖਿਲਵਾੜ ਹੋਇਆ ਹੋਵੇ, ਇੱਥੋਂ ਤੱਕ ਯਾਰ ਚੁੰਨੀ ਤੱਕ ਖਿੱਚੀ ਹੋਵੇ, ਕੋਈ ਸਾਬਤ ਕਰ ਦੇ। ਹਾਲਾਂਕਿ ਉਹ ਦਿੱਲੀ ਦੇ ਲੋਕ ਜਿਨ੍ਹਾਂ ਦੇ ਮਨਾਂ ਦੇ ਅੰਦਰ ਡਰ ਪਾਇਆ ਗਿਆ ਸੀਗਾ ਕਿ ਸਿੱਖਾਂ ਤੋਂ ਖਤਰਾ, ਪਰ ਯਾਦ ਹੋਣਾ ਤੁਹਾਨੂੰ ਜਗਪ੍ਰੀਤ, ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ, ਜਦੋਂ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਬੈਠੇ ਸੀ, ਤਾਂ ਦਿੱਲੀ ਦੀਆਂ ਧੀਆਂ ਨੇ ਆ ਕੇ ਇਹ ਗੱਲ ਕਹੀ ਸੀ ਕਿ ਜਿੱਦਣ ਦੇ ਤੁਸੀਂ ਆਏ ਹੋ ਅੱਜ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਮੰਨਦੇ ਹਾਂ। ਅਸੀਂ ਅੱਜ ਰਾਤ ਨੂੰ ਦਸ ਗਿਆਰਾਂ ਵਜੇ ਵੀ ਅਸੀਂ ਇੱਥੋਂ ਲੰਘਣਾ ਹੋਵੇ ਸਾਨੂੰ ਡਰ ਨਹੀਂ ਹੁੰਦਾ, ਅੱਜ ਤੁਹਾਡੇ ਆਉਣ ਦੇ ਨਾਲ ਅਸੀਂ ਸੁਰੱਖਿਅਤ ਹਾਂ।
ਮੈਂ ਮੈਂ ਐਡੀ ਵੱਡੀ ਘਟਨਾ ਹੋਈ ਕੋਲਕਾਤਾ ਦੇ ਵਿੱਚ, ਐਡਾ ਵੱਡਾ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ, ਉਦੋਂ ਕੰਗਣਾ ਕਿਉਂ ਚੁੱਪ ਸੀ?
ਹੂੰ ਹੋਰ ਸਾਰੀਆਂ ਘਟਨਾਵਾਂ ਤੇ ਕੰਗਣਾ ਚੁੱਪ ਆ।
ਨਹੀਂ ਨਹੀਂ, ਉਦੋਂ ਕੰਗਣਾ ਕਿਉਂ ਚੁੱਪ ਸੀ? ਨਾਲੇ ਇਹ ਤਾਂ ਮੁੱਦਾ ਹੀ ਦੋ ਸਾਲ ਪੁਰਾਣਾ ਹੋ ਗਿਆ। ਜਿਹੜੇ ਮੁੱਦੇ ਦੀ ਉਹ ਅੱਜ ਗੱਲ ਕਰ ਰਹੀ ਹੈ ਵੀ ਕਿਸਾਨ ਅੰਦੋਲਨ ਦੇ ਵਿੱਚ ਰੇਪ ਹੋਏ ਜਾਂ ਬਹੁਤ ਸਾਰੇ ਮਰਡਰ ਹੋਏ। ਇਹ ਤਾਂ ਮੁੱਦਾ ਹੀ ਦੋ ਸਾਲ ਪੁਰਾਣਾ, ਜਿਹੜਾ ਰੀਸੈਂਟ ਮੁੱਦਾ ਉਹਦੇ ਤੇ ਤੁਹਾਡੀ ਤੁਹਾਨੂੰ ਸੱਪ ਸੁੰਘ ਗਿਆ ਕੰਗਨਾ ਨੂੰ ਕੋਈ ਪੁੱਛਣ ਵਾਲਾ ਹੋਵੇ। ਇਹ ਮਤਲਬ ਹਮੇਸ਼ਾ ਹੀ ਇੱਕ ਵਾਹੀਆਤ ਗੱਲ ਕਰਨੀ ਹੈ। ਅਸਲ 'ਚ ਰਾਜਦੀਪ, ਮੈਨੂੰ ਇਹ ਲੱਗਦਾ ਰੋਲਾ ਇਹ ਨਹੀਂ ਹੈ, ਰੋਲਾ ਇਹ ਹੈ ਕਿ ਉਹਦੀ ਮੂਵੀ ਆ ਰਹੀ ਹੈ, ਉਹਨੂੰ ਪਤਾ ਹੈ ਵੀ ਮੇਰੀ ਮੂਵੀ ਦੇਖਣੀ ਕਿਸੇ ਨੇ ਨਹੀਂ, ਕਿਉਂਕਿ ਲੋਕਾਂ 'ਚ ਨਫ਼ਰਤ ਹੀ ਆਪਦੇ ਪ੍ਰਤੀ ਇੰਨੀ ਇੱਕ ਉਹ ਕਰ ਲਈ ਇਹਨੇ ਕਿ ਮੂਵੀ ਕਿਸੇ ਨੇ ਨਹੀਂ ਦੇਖਣੀ, ਵੀ ਜਿਹੜੀ ਮੈਂ ਕੰਟਰੋਵਰਸੀ ਕਰ ਲਾਂ, ਵੀ ਕਿਸੇ ਨਾ ਕਿਸੇ ਤਰੀਕੇ ਮੈਂ ਆਪਣੇ ਆਪਣੀ ਹਾਈਪ ਕ੍ਰੀਏਟ ਕਰ ਲਾਂ ਵੀ ਲੋਕ ਮੂਵੀ ਦੇਖਣ ਜਾਣ।
ਹੂੰ
ਮੈਂ ਫਿਰ ਇੱਕ ਗਾਣਾ ਯਾਦ ਕਰਾ ਦੇਣਾ ਚਾਹਣਾ ਕੰਗਣਾ ਨੂੰ ਜੋ ਸ਼ੁਭ ਦੇ ਰਿਲੇਟਡ ਸੀ, ਵੀ ਚਵਲ ਜਨਾਨੀ ਭੌਂਕੇ ਨੈੱਟ ਉੱਤੇ ਕੱਲ੍ਹ ਦੀ।
ਹੂੰ
ਇਹ ਸਹੀ ਹੈ, ਇਹ ਹਰ ਵਾਰੀ ਹਰ ਜੇ ਤੁਸੀਂ ਹਰ ਵਾਰੀ ਇਦਾਂ ਦੇ ਬਿਆਨ ਦੇਣੇ ਆ ਤਾਂ ਇਹੋ ਜਿਹਾ ਹੀ ਅੱਗੋਂ ਫਿਰ ਸਾਡੇ ਕੋਲੋਂ ਵੀ ਸੁਣੋਗੇ।
ਮੈਨੂੰ ਤਾਂ ਇਹ ਲੱਗਦਾ ਜਗਪ੍ਰੀਤ ਕਿ ਸਾਨੂੰ ਇਹਨੂੰ ਇਗਨੋਰ ਕਰਨਾ ਚਾਹੀਦਾ। ਸਾਡੇ ਕੋਲ ਬਹੁਤ ਸਾਰੇ ਕੰਮ ਨੇ, ਬਹੁਤ ਅਸੀਂ ਆਪਦੇ ਬਿਜੀ ਲਾਈਫ ਦੇ ਵਿੱਚ ਰਹਿੰਦੇ ਆ, ਸਾਡੇ ਕੋਲ ਹੋਰ ਮੁੱਦੇ ਬਹੁਤ ਨੇ। ਪੰਜਾਬ ਅੱਜ ਬੜੇ ਸੰਤਾਪ 'ਚ ਭੋਗ ਰਿਹਾ, ਸਾਨੂੰ ਉਹਨਾਂ ਵੱਲ ਧਿਆਨ ਦੇਣ ਦੀ ਲੋੜ ਆ, ਸਾਨੂੰ ਦੇਸ਼ ਦੀ ਤਰੱਕੀ ਦੇ ਵੱਲ ਝਾਕਣ ਦੀ ਲੋੜ ਆ। ਮੈਂ ਸਾਡੇ ਲੀਡਰਾਂ ਨੂੰ ਵੀ, ਸਾਡੇ ਲੋਕਾਂ ਨੂੰ ਵੀ ਇਹੀ ਕਹੂੰਗਾ ਕਿ ਯਾਰ ਅਜਿਹੀਆਂ ਅਜਿਹੇ ਕਹਿੰਦੇ ਹੁੰਦੇ ਆ ਨਾ, ਇੱਕ ਹਾਥੀ ਹੁੰਦਾ, ਕਹਾਵਤ ਆ ਪੁਰਾਣੀ ਵੀ ਇੱਕ ਹਾਥੀ ਆਪਦੀ ਮਸਤ ਚਾਲ ਚੱਲਦਾ, ਅਸੀਂ ਆਪਦੀ ਹਾਥੀ ਦੀ ਤਰ੍ਹਾਂ ਮਸਤ ਚਾਲ ਚੱਲੀਏ ਤੇ ਹਾਥੀ ਦੇ ਮਗਰ ਕੁੱਤੇ ਬਹੁਤ ਪੈਂਦੇ ਆ, ਬਹੁਤ ਭੌਂਕਦੇ ਆ ਉਹਨੂੰ, ਬੜਾ ਉਹਨੂੰ ਖੋਰੂ ਪਾਉਂਦੇ ਆ, ਗਲੀ 'ਚ ਸ਼ੋਰ ਮਚਾ ਦਿੰਦੇ ਆ, ਪਰ ਹਾਥੀ ਟਸ ਤੋਂ ਮਸ ਨਹੀਂ ਹੁੰਦਾ।
ਬਿਲਕੁਲ
ਅਸੀਂ ਵੀ ਇਹ ਸਮਝ ਲਈਏ, ਜਦੋਂ ਅਸੀਂ ਰਿਐਕਟ ਕਰਨਾ ਛੱਡ ਦਾਂਗੇ ਨਾ, ਇਹ ਆਪੇ ਚੁੱਪ ਕਰ ਜੂਗੀ।
ਬਿਲਕੁਲ
ਜਿੰਨਾ ਟਾਈਮ ਅਸੀਂ ਰਿਐਕਟ ਕਰਦੇ ਰਵਾਂਗੇ, ਇਹਨੇ ਇਸੇ ਤਰੀਕੇ ਦੇ ਨਾਲ ਬੋਲਦੇ ਰਹਿਣਾ, ਵਿਵਾਦ ਖੜਾ ਹੁੰਦੇ ਰਹਿਣਾ। ਇਹਦੀ ਤਾਂ ਦੁਸ਼ਮਣੀ ਆ ਪੰਜਾਬ ਦੇ ਨਾਲ, ਪੰਜਾਬ ਨੂੰ ਤਾਂ ਇਹ ਦੇਖ ਕੇ ਹੀ ਰਾਜੀ ਨਹੀਂ। ਪਤਾ ਨਹੀਂ ਇਹਦੇ ਕੀ ਅਸੀਂ ਮਾਂਹ ਮਾਰ ਲਏ, ਪਤਾ ਨਹੀਂ ਇਹਦਾ ਕੀ ਅਸੀਂ ਨੁਕਸਾਨ ਕਰਤਾ। ਪੰਜਾਬ ਦੀ ਧਰਤੀ ਚੰਡੀਗੜ੍ਹ ਮੋਹਾਲੀ ਦੇ ਵਿੱਚ ਰਹਿ ਕੇ ਗਈ ਆ, ਉੱਥੇ ਹੀ ਇਹਨੇ ਆਪਦੀ ਜਿਹੜੀ ਲਾਈਫ ਦੀ ਜਰਨੀ ਕਹਿ ਦਈਏ ਉਹ ਸਟਾਰਟ ਕੀਤੀ ਆ, ਸਟਰਗਲ ਕੀਤਾ, ਉੱਥੇ ਇਹ ਰਹੀ ਆ। ਇੱਕ ਵੀ ਸਾਬਤ ਕਰਦੇ ਇਹਦੇ ਨਾਲ ਕੀ ਮਾੜਾ ਹੋਇਆ? ਜ਼ਿਆਦਾਤਰ ਹਿਮਾਚਲ ਦੇ ਲੋਕ ਜਿਹੜੇ ਅੱਜ ਹਿਮਾਚਲ ਦੀਆਂ ਧੀਆਂ ਉਹ ਪੰਜਾਬ ਆਉਂਦੀਆਂ ਨੇ। ਤੁਸੀਂ ਹਿਮਾਚਲ ਦੇ ਵਿੱਚ ਪੰਜਾਬ ਦੇ ਮੁੰਡੇ ਕੁੱਟਤੇ, ਪੰਜਾਬੀਆਂ ਦੇ ਨਾਲ ਇੰਨਾ ਕੁਝ ਹੋ ਗਿਆ, ਕਿੰਨੀਆਂ ਘਟਨਾਵਾਂ ਪਿੱਛੇ ਵਾਪਰੀਆਂ।
ਬਿਲਕੁਲ
ਪੰਜਾਬ ਰਹਿੰਦੇ ਕਿਸੇ ਵੀ ਇੱਕ ਵੀ ਹਿਮਾਚਲੀ, ਅੱਜ ਮੋਹਾਲੀ ਚਲੇ ਜਾਓ, ਮੋਹਾਲੀ ਦੀਆਂ ਫਲੈਟਾਂ ਦੇ ਵਿੱਚ, ਬਿਲਡਿੰਗਾਂ ਦੇ ਵਿੱਚ ਸੱਤਰ ਅੱਸੀ ਪਰਸੈਂਟ ਅੱਜ ਹਿਮਾਚਲੀ ਰਹਿ ਰਹੇ ਆ, ਹਿਮਾਚਲ ਦੀਆਂ ਕੁੜੀਆਂ ਰਹਿ ਰਹੀਆਂ। ਦੱਸੋ ਪੰਜਾਬ ਦੇ ਕਿਹੜੇ ਵੀ ਕਿਸੇ ਮੁੰਡੇ ਨੇ ਅੱਜ ਤੱਕ ਕਿਸੇ ਹਿਮਾਚਲ ਦੀ ਕੁੜੀ ਦੇ ਨਾਲ ਕੀ ਕੀਤਾ? ਕਿਸੇ ਨੇ ਅੱਜ ਤੱਕ ਕਿਸੇ ਨੂੰ ਨੁਕਸਾਨ ਪਹੁੰਚਾਇਆ?
ਬਿਲਕੁਲ।
ਤਾਂ ਯਾਰ ਤੁਸੀਂ ਕਿਵੇਂ ਪੰਜਾਬ ਦੇ ਨਾਲ ਏਡੀ ਨਫ਼ਰਤ ਖੜੀ ਕਰ ਸਕਦੇ ਹੋ? ਮੈਂ ਤਾਂ ਇੱਥੇ ਇਹੀ ਕਹਿਣਾ ਚਾਹਣਾਗਾ ਕਿ ਇਹਦਾ ਹੱਲ ਸਰਕਾਰ ਨੂੰ ਕੱਢਣਾ ਚਾਹੀਦਾ। ਕੰਗਨਾ ਦੇ ਉੱਤੇ ਪੂਰਨ ਰੋਕ ਲਗਾਉਣੀ ਚਾਹੀਦੀ ਆ, ਪੂਰਨ। ਉਹਨੂੰ ਠੋਕ ਕੇ ਕਹਵੇ ਬੀਜੇਪੀ।
ਇਹਨਾਂ ਦੇ ਮੈਨੂੰ ਇਹ ਨਹੀਂ ਸਮਝ ਆਉਂਦੀ ਇਹਨਾਂ ਦੇ ਅਕਾਊਂਟ ਕਿਉਂ ਨਹੀਂ ਬੈਨ ਹੁੰਦੇ ਜਾਂ ਇਹਨਾਂ ਦੇ ਪੇਜ ਕਿਉਂ ਨਹੀਂ ਬੈਨ ਹੁੰਦੇ ਕਦੇ। ਮੈਂ ਤਾਂ ਕਹਿੰਦਾ ਜੇ ਕੋਈ ਆਪਣੇ ਆਪਣੇ ਹੱਥ ਵੱਸ ਵੀ ਹੋਵੇ, ਜੇ ਕੋਈ ਰਿਪੋਰਟ ਰਿਪਾਰਟ ਵੱਜ ਕੇ ਇਹਦਾ ਪੇਜ ਬੈਨ ਹੁੰਦਾ ਹੋਵੇ ਤਾਂ ਮੈਂ ਤਾਂ ਕਹਿੰਦਾ ਆਪਾਂ ਸਾਰੇ ਪੰਜਾਬ ਨੂੰ ਕਹਿ ਦਈਏ ਭਾਈ ਰਿਕੁਐਸਟ ਹੈ, ਇਹਦਾ ਪੇਜ ਪਹਿਲਾਂ ਬੈਨ ਕਰਾਓ।
ਨਹੀਂ, ਪੇਜ ਬੈਨ ਕਰਾਉਣ ਨਾਲ ਕੁਝ ਨਹੀਂ ਹੋਣਾ, ਸਾਨੂੰ ਇਕੱਠੇ ਹੋਣਾ ਪੈਣਾ, ਵਕੀਲਾਂ ਦਾ ਪੈਨਲ ਤਿਆਰ ਹੋਵੇ, ਪੈਨਲ ਤਿਆਰ ਹੋ ਕੇ ਇਹਨੂੰ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚ ਘਸੀਟੋ, ਇਹਨੂੰ ਪਤਾ ਲੱਗੇ, ਡੈਫਾਮੇਸ਼ਨ ਪਾਓ ਇਹਦੇ ਤੇ ਵੀ ਤੂੰ ਜਿਹੜੀ ਆ ਗੱਲ ਕਹੀ ਆ, ਇੰਨੇ ਹਜ਼ਾਰਾਂ ਕਿਸਾਨ ਉੱਥੇ ਬੈਠੇ ਸੀ, ਉਹਨਾਂ ਦੇ ਉੱਤੇ ਇੱਕ ਸਿੱਧਾ ਸਿੱਧਾ ਇਲਜ਼ਾਮ ਆ ਇਹ।
ਬਿਲਕੁਲ।
ਤੁਸੀਂ ਇਹ ਬਦਨਾਮੀ ਕੀਤੀ ਆ ਉਹਨਾਂ ਦੀ, ਤਾਂ ਉਹਦੇ ਉੱਤੇ ਡੈਫਾਮੇਸ਼ਨ ਹੋਣੀ ਚਾਹੀਦੀ ਹੈ ਇਹਦੇ ਤੇ, ਇਹਨੂੰ ਕੋਰਟ ਘਸੀਟਣਾ ਚਾਹੀਦਾ, ਇਹਨੂੰ ਬਣਦੀ ਸਜ਼ਾ ਹੋਣੀ ਚਾਹੀਦੀ ਹੈ। ਜੇ ਇੱਕ ਦੇਸ਼ ਦੇ ਸਭ ਤੋਂ ਵੱਡੇ ਨੇਤਾ ਰਾਹੁਲ ਗਾਂਧੀ ਦੇ ਸ਼ਬਦ ਬੋਲਿਆਂ ਦੇ ਉੱਤੇ ਉਹਨਾਂ ਨੂੰ ਦੋ ਸਾਲ ਦੀ ਸਜ਼ਾ ਕੋਰਟ ਸੁਣਾ ਸਕਦੀ ਹੈ, ਜੇ ਉਹਨਾਂ ਨੂੰ ਜੁਰਮਾਨਾ ਹੋ ਸਕਦਾ, ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਆ, ਤਾਂ ਫਿਰ ਅੱਜ ਬੀਜੇਪੀ ਸਾਂਸਦ ਕੰਗਨਾ ਰਣੌਤ ਦੇ ਉੱਤੇ ਉਹ ਕਾਰਵਾਈ ਕਿਉਂ ਨਹੀਂ ਹੋ ਰਹੀ? ਮੈਂ ਯਾਦ ਦਿਵਾਉਣਾ ਚਾਹੁੰਦਾਗਾ, ਇਹੀ ਬੀਜੇਪੀ ਸਰਕਾਰ ਨੇ ਕਰਵਾਇਆ ਸੀ ਜਦੋਂ ਰਾਹੁਲ ਗਾਂਧੀ ਦੀ ਉਹ ਬਾਅਦ ਸੁਪਰੀਮ ਕੋਰਟ ਚਲੇ ਗਏ, ਚਲੋ ਉਹਨਾਂ ਦੀ ਮੈਂਬਰਸ਼ਿਪ ਰੱਦ ਨਹੀਂ ਹੋਈ, ਬਚ ਗਈ।
ਬਿਲਕੁਲ
ਕੀ ਅੱਜ ਇਹਦੇ ਤੇ ਨਹੀਂ ਹੋ ਸਕਦੀ? ਤੂੰ ਐਡਾ ਵੱਡਾ ਬਿਆਨ ਦਿੱਤਾ ਕਿ ਪੰਜਾਬ ਦੇਸ਼ ਦਾ ਹਿੱਸਾ ਨਹੀਂ ਹੈਗਾ, ਪੰਜਾਬ ਤੋਂ ਵੋਟਾਂ ਨਹੀਂ ਲੈਣੀਆਂ ਇਹਨਾਂ ਨੇ, ਬੀਜੇਪੀ ਨੇ ਪੰਜਾਬ ਦੇ ਅੰਦਰ ਨਹੀਂ, ਮਤਲਬ ਬੀਜੇਪੀ ਨੂੰ ਪੰਜਾਬ ਦੇ ਨਾਲ, ਬੀਜੇਪੀ ਨੂੰ ਪੰਜਾਬ ਦੇ ਅੰਦਰ ਵੋਟਾਂ ਜਿਹੜੇ ਵੋਟਰ ਬੈਠੇ ਆ, ਕੀ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ? ਅੱਜ ਬੀਜੇਪੀ ਪੰਜਾਬ ਦੀ ਲੀਡਰਸ਼ਿਪ ਕਿੱਥੇ ਆ? ਉਹ ਕਿਉਂ ਨਹੀਂ ਬੋਲਦੀ? ਸਵਾਲ ਇਹ ਵੀ ਖੜਾ ਹੁੰਦਾ ਜਗਪ੍ਰੀਤ।
ਬਿਲਕੁਲ।
ਅੱਜ ਪੰਜਾਬ ਦੇ ਅੰਦਰ ਕਿੰਨੇ ਸਿੱਖ ਚਿਹਰੇ ਨੇ, ਬੀਜੇਪੀ ਦੀ ਵੱਡੀ ਲੀਡਰਸ਼ਿਪ ਬੈਠੀ ਆ, ਅੱਜ ਉਹ ਕਿਸੇ ਨੇ ਵੀ ਰਿਐਕਟ ਨਹੀਂ ਕੀਤਾ ਇਹਦੇ ਤੇ, ਕੋਈ ਵੀ ਨਹੀਂ ਬੋਲੇ, ਇਕੱਲੇ ਹਰਜੀਤ ਗਰੇਵਾਲ ਬੋਲੇ। ਉਹਨਾਂ ਨੇ ਕਿਹਾ ਕਿ ਇਹ ਗਲਤ ਬਿਆਨ ਦਿੰਦੀ ਹੈ, ਅਜਿਹਾ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਐਮਰਜੈਂਸੀ ਫਿਲਮ ਦਾ ਵੀ ਵਿਰੋਧ ਕੀਤਾ ਵੀ ਕਿਸੇ ਦੀਆਂ ਭਾਵਨਾਵਾਂ ਨੂੰ ਜੇ ਠੇਸ ਪਹੁੰਚਦੀ ਹੈ ਤਾਂ ਨਹੀਂ ਹੋਣਾ ਚਾਹੀਦਾ। ਪਰ ਦੂਜੇ ਲੀਡਰ ਕੀ ਕਰ ਰਹੇ ਨੇ? ਇਹ ਤਾਂ ਫਿਰ ਸਾਰੀ ਰਲੀ ਮਿਲੀ ਹੈ ਨਾ, ਘਿਓ ਖਿਚੜੀ ਆ।
ਬਿਲਕੁਲ
ਕਹਿੰਦੇ ਹੁੰਦੇ ਆ, ਸਾਡੇ ਗੁਰੂ ਮਹਾਰਾਜ ਨੇ ਕਿਹਾ, ਕਹਿੰਦੇ ਜੇ ਜ਼ੁਲਮ ਕਰਨਾ ਪਾਪ ਆ ਤੇ ਜ਼ੁਲਮ ਨੂੰ ਸਹਿਣਾ ਵੀ ਪਾਪ ਆ। ਜੇ ਅੱਜ ਅਸੀਂ ਸਾਡੀਆਂ ਅੱਖਾਂ ਮੂਹਰੇ ਕੁਝ ਗਲਤ ਹੋ ਰਿਹਾ, ਅਸੀਂ ਉਹਨੂੰ ਦੇਖ ਕੇ ਨਹੀਂ ਬੋਲਾਂਗੇ ਨਾ, ਤਾਂ ਅਸੀਂ ਵੀ ਓਨੇ ਹੀ ਭਾਗੀਦਾਰ ਹੋਵਾਂਗੇ।
ਬਿਲਕੁਲ।